ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਜੀ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2,60,000 ਚ ਲੱਕੀ ਦੀ ਫਾਈਨਲ ਹੋਈ ਹੈ।
ਸਰ, ਕਿੰਨੇ ਅੰਦਰ ਚੱਲੂਗਾ ਜੀ? ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕਰਾਸ ਚਲਾਏਗਾ ਜਾਂ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਜੀ, ਪਹਿਲਾਂ ਜਿਹੜਾ ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਜੀ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2,60,000 ਚ ਲੱਕੀ ਦੀ ਫਾਈਨਲ ਹੋਈ ਹੈ।
ਸਰ, ਕਿੰਨੇ ਅੰਦਰ ਚੱਲੂਗਾ ਜੀ? ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕਰਾਸ ਚਲਾਏਗਾ ਜਾਂ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਜੀ, ਪਹਿਲਾਂ ਜਿਹੜਾ ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਜੀ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2,60,000 ਚ ਲੱਕੀ ਦੀ ਫਾਈਨਲ ਹੋਈ ਹੈ।
ਸਰ, ਕਿੰਨੇ ਅੰਦਰ ਚੱਲੂਗਾ ਜੀ? ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕਰਾਸ ਚਲਾਏਗਾ ਜਾਂ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਜੀ, ਪਹਿਲਾਂ ਜਿਹੜਾ ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਜੀ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2,60,000 ਚ ਲੱਕੀ ਦੀ ਫਾਈਨਲ ਹੋਈ ਹੈ।
ਸਰ, ਕਿੰਨੇ ਅੰਦਰ ਚੱਲੂਗਾ ਜੀ? ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕਰਾਸ ਚਲਾਏਗਾ ਜਾਂ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਜੀ, ਪਹਿਲਾਂ ਜਿਹੜਾ ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਜੀ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2,60,000 ਚ ਲੱਕੀ ਦੀ ਫਾਈਨਲ ਹੋਈ ਹੈ।
ਸਰ, ਕਿੰਨੇ ਅੰਦਰ ਚੱਲੂਗਾ ਜੀ? ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕਰਾਸ ਚਲਾਏਗਾ ਜਾਂ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਜੀ, ਪਹਿਲਾਂ ਜਿਹੜਾ ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਜੀ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2,60,000 ਚ ਲੱਕੀ ਦੀ ਫਾਈਨਲ ਹੋਈ ਹੈ।
ਸਰ, ਕਿੰਨੇ ਅੰਦਰ ਚੱਲੂਗਾ ਜੀ? ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕਰਾਸ ਚਲਾਏਗਾ ਜਾਂ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਜੀ, ਪਹਿਲਾਂ ਜਿਹੜਾ ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਜੀ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2,60,000 ਚ ਲੱਕੀ ਦੀ ਫਾਈਨਲ ਹੋਈ ਹੈ।
ਸਰ, ਕਿੰਨੇ ਅੰਦਰ ਚੱਲੂਗਾ ਜੀ? ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕਰਾਸ ਚਲਾਏਗਾ ਜਾਂ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਜੀ, ਪਹਿਲਾਂ ਜਿਹੜਾ ਬੋਲੀ ਲਾਈ ਗਈ ਹੈ, ਕਿੰਨੇ ਚ ਫਾਈਨਲ ਹੋਈ ਹੈ ਜੀ?
ਇਹ 2,60,000 ਚ ਹੋਈ ਹੈ। ਨਾਮ ਕਿਸੇ ਨੂੰ ਲੱਕੀ ਬਾਈ। ਲੱਕੀ ਦੇ ਨਾਮ ਤੋਂ ਹੋਈ ਹੈ ਫਾਈਨਲ।
ਠੀਕ ਹੈ ਜੀ।
ਉਹਨਾਂ ਨੂੰ ਦੇ ਦਿੱਤੀ ਹੈ, 3 ਸਾਲ ਲਈ ਹੈਗਾ ਪੀਰੀਅਡ ਦਿੱਤਾ ਗਿਆ।
ਉਹਨਾਂ ਨੇ ਕੁਝ ਮੰਗ ਰੱਖੀ ਹੈ ਵੀ ਜਿਹੜਾ
ਡੀਸੀ ਸਾਹਿਬ ਦੇਖਣਗੇ ਵੀ ਉਹਨਾਂ ਦਾ ਕੀ ਕਰਨਾ ਹੈ। ਠੀਕ। ਰਿਲੈਕਸੇਸ਼ਨ ਹੈ ਜਾਂ ਨਹੀਂ, ਉਹ ਡੀਸੀ ਸਾਹਿਬ ਦੀ ਪ੍ਰੈਰੋਗੇਟਿਵ ਹੈ। ਅਦਰਵਾਈਜ਼ 2 ਲੱਖ 60 ਹਜ਼ਾਰ ਚ ਲੱਕੀ ਦੀ ਫਾਈਨਲ ਹੋਈ ਹੈ 3 ਸਾਲ ਲਈ।
ਸਰ, ਕਿੰਨੇ ਅੰਦਰ ਚੱਲੂਗਾ ਜੀ?
ਜਿਹੜੇ ਜਿਹੜੇ
ਕਿੰਨੇ ਅੰਦਰ ਚੱਲੂਗਾ ਇਹ ਰੈੱਡ ਕਰਾਸ?
ਹਾਂਜੀ।
ਇਹ ਰੈੱਡ ਕ੍ਰੋਸ ਚਲਾਏਗਾ ਜਾਂ?
ਕਿੰਨੇ ਅੰਦਰ ਚੱਲੂਗਾ ਜੀ?
ਇਹਦੀ ਸਾਰੀ ਜਿਹੜੀ ਅਰਨਿੰਗ ਹੈ ਰੈੱਡ ਕਰਾਸ ਨੂੰ ਜਾਵੇਗੀ।
ਠੀਕ ਹੈ।
ਠੀਕ ਹੈ।
ਜੀ ਪਹਿਲਾਂ ਜਿਹੜਾ।